ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪੰਜਾਬ ਸਰਕਾਰ ਨੇ ਪੈਨਸ਼ਨ ਯੋਜਨਾ ਵਿੱਚ ਕਈ ਮਹੱਤਵਪੂਰਨ ਬਦਲਾਅ ਕੀਤੇ ਹਨ, ਜਿਸ ਤਹਿਤ ਹੁਣ ਕੁਝ ਸ਼ਰਤਾਂ ਪੂਰੀਆਂ ਕਰਨ ਤੇ ਪੈਨਸ਼ਨ 2500 ਰੁਪਏ ਤੱਕ ਵਧਾਈ ਜਾਵੇਗੀ। ਇਸ ਸੰਬੰਧੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੀ। ਪੈਨਸ਼ਨ ਵਧਾਉਣ ਲਈ ਕਿਹੜੇ-ਕਿਹੜੇ ਦਸਤਾਵੇਜ਼ਾਂ ਦੀ ਜ਼ਰੂਰਤ ਪੈਣ ਵਾਲੀ ਹੈ? 1 ਸਤੰਬਰ 2025 ਤੋਂ 60 ਤੋਂ 80 ਸਾਲ ਦੀ ਉਮਰ ਵਾਲੇ ਲੋਕਾਂ ਨੂੰ 1500 ਤੋਂ ਵਧਾ ਕੇ 2500 ਰੁਪਏ ਪੈਨਸ਼ਨ ਮਿਲੇਗੀ, ਪਰ ਇਸ ਲਈ ਕੁਝ ਜ਼ਰੂਰੀ ਦਸਤਾਵੇਜ਼ ਲਾਜ਼ਮੀ ਹੋਣੇ ਜ਼ਰੂਰੀ ਨੇ ਤੁਹਾਡੇ ਕੋਲ। ਜਦੋਂ ਤੁਸੀਂ ਪੈਨਸ਼ਨ ਲਈ ਅਪਲਾਈ ਕਰਦੇ ਹੋ ਤਾਂ ਤੁਹਾਡੇ ਕੋਲ ਇਹਨਾਂ ਦਸਤਾਵੇਜ਼ਾਂ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਪਵੇਗੀ। ਸਭ ਤੋਂ ਪਹਿਲੇ ਨੰਬਰ ਤੇ ਆਧਾਰ ਕਾਰਡ, ਦੂਜੇ ਨੰਬਰ ਤੇ ਵੋਟਰ ਕਾਰਡ, ਤੀਜੇ ਨੰਬਰ ਤੇ ਪ੍ਰਮਾਣ ਪੱਤਰ, ਚੌਥੇ ਨੰਬਰ ਤੇ ਮੈਟ੍ਰਿਕ ਸਰਟੀਫਿਕੇਟ, ਚੌਥੇ ਨੰਬਰ ਤੋਂ ਬਾਅਦ ਪੰਜਵੇਂ ਨੰਬਰ ਤੇ ਪੈਨ ਕਾਰਡ, ਛੇਵੇਂ ਨੰਬਰ ਤੇ ਬੈਂਕ ਖਾਤਾ, ਸੱਤਵੇਂ ਨੰਬਰ ਤੇ ਸਵੈ ਘੋਸ਼ਣਾ ਫਾਰਮ ਤੇ ਅੱਠਵੇਂ ਨੰਬਰ ਤੇ ਜ਼ਮੀਨ ਨਾਲ ਸੰਬੰਧਿਤ ਦਸਤਾਵੇਜ਼, ਪਟਵਾਰੀ ਰਿਪੋਰਟ। ਪੰਜਾਬ ਸਰਕਾਰ ਨੇ ਵਿਧਵਾ ਪੈਨਸ਼ਨ ਯੋਜਨਾ ਵਿੱਚ ਵੱਡੇ ਪੱਧਰ ਤੇ ਹੋਈਆਂ ਬੇਨਿਯਮੀਆਂ ਦਾ ਖੁਲਾਸਾ ਕੀਤਾ ਹੈ। ਮਹਿਲਾ ਅਤੇ ਬਾਲ ਵਿਕਾਸ ਵਿਭਾਗ ਵੱਲੋਂ ਕੀਤੇ ਗਏ ਸਰਵੇਖਣ ਵਿੱਚ ਲਗਭਗ 60,000 ਅਜਿਹੀਆਂ ਔਰਤਾਂ ਸ਼ਾਮਲ ਸਨ ਜੋ ਯੋਜਨਾ ਲਈ ਅਯੋਗ ਹੋਣ ਦੇ ਬਾਵਜੂਦ ਪ੍ਰਾਪਤ ਪੈਨਸ਼ਨ ਲੈ ਰਹੀਆਂ ਸਨ। ਸਰਕਾਰ ਨੇ ਇਹਨਾਂ ਸਾਰੀਆਂ ਅਯੋਗ ਔਰਤਾਂ ਦੀ ਪੈਨਸ਼ਨ ਬੰਦ ਕਰ ਦਿੱਤੀ ਹੈ। ਸਰਕਾਰ ਨੇ ਬੁਢਾਪਾ ਪੈਨਸ਼ਨ ਯੋਜਨਾ ਦਾ ਲਾਭ ਉਹਨਾਂ ਲੋਕਾਂ ਤੱਕ ਪਹੁੰਚਾਉਣ ਲਈ ਇੱਕ ਨਵਾਂ ਪੋਰਟਲ ਸ਼ੁਰੂ ਕੀਤਾ ਹੈ, ਜੋ ਹੁਣ ਤੱਕ ਇਸ ਦਾ ਲਾਭ ਲੈ ਪਾਏ ਸਨ। ਇਸ ਪੋਰਟਲ ਰਾਹੀਂ 80,000 ਅਜਿਹੇ ਬਜ਼ੁਰਗਾਂ ਨੂੰ ਸ਼ਾਮਲ ਕਰਨ ਦਾ ਟੀਚਾ ਰੱਖਿਆ ਗਿਆ ਹੈ। ਇਹ ਪੋਰਟਲ ਉਦੋਂ ਤੱਕ ਸਰਗਰਮ ਰਹੇਗਾ ਜਦੋਂ ਤੱਕ ਇਹ 80,000 ਅਰਜ਼ੀਆਂ ਪ੍ਰਾਪਤ ਨਹੀਂ ਕਰ ਲੈਂਦੇ। ਉਮਰ ਦੀ ਗੱਲ ਕੀਤੀ ਜਾਵੇ ਤਾਂ 60 ਤੋਂ 69 ਸਾਲ ਹਰ ਮਹੀਨੇ 1500 ਪੈਨਸ਼ਨ, 69 ਤੋਂ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਨੂੰ 2500 ਪੈਨਸ਼ਨ। ਇਹ ਜਾਣਕਾਰੀ ਸਰਕਾਰੀ ਸੂਤਰਾਂ ਤੋਂ ਪ੍ਰਾਪਤ ਹੋਈ ਹੈ ਅਤੇ ਇਹਨਾਂ ਬਦਲਾਵਾਂ ਦੇ ਉਦੇਸ਼ ਸਿਰਫ ਜਾਇਜ਼ ਲਾਭਪਾਤਰੀਆਂ ਤੱਕ ਸਹੀ ਲਾਭ ਪਹੁੰਚਾਉਣਾ ਹੈ।